ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਆਮ ਆਦਮੀ ਪਾਰਟੀ ਦਾ ਮੈਂ ਧੰਨਵਾਦੀ ਹਾਂ। ਮੈਨੂੰ ਇਸ ਟਾਈਮ ਪੰਜਾਬ ਐਨੀਮਲ ਬੋਰਡ ਦਾ ਮੈਂਬਰ ਨਿਯੁਕਤ ਕੀਤਾ ਹੈ ਪੰਜਾਬ ਸਰਕਾਰ ਨੇ ਔਰ ਕੁਛ ਦਿਨ ਪਹਿਲਾਂ ਹੀ ਮੈਨੂੰ ਗੁਰਦਾਸਪੁਰ ਜ਼ਿਲ੍ਹੇ ਤੋਂ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਦਿੱਤੀ, ਮੈਨੂੰ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਵੀ ਨਿਯੁਕਤ ਕੀਤਾ ਪਾਰਟੀ ਨੇ। ਔਰ ਮੈਂ ਇਹ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਪਾਰਟੀ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਕੀਤਾ ਆ, ਤੇ ਮੈਂ ਵੀ ਪਾਰਟੀ ਨੂੰ ਆਪਣੇ ਹਲਕੇ 'ਚੋਂ ਬੁਲੰਦੀਆਂ 'ਤੇ ਲੈ ਕੇ ਜਾਵਾਂ ਔਰ ਆਪਣੇ ਲੋਕਾਂ ਦੇ ਵਿੱਚ ਵਿਚਰਾਂ ਔਰ ਆਪਣੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਇਹਨਾਂ ਦੇ ਕੰਮ ਜਿਹੜੇ ਰੁਕਦੇ ਆ, ਕਿਉਂਕਿ ਸਿਆਸਤ ਦੇ ਵਿੱਚ ਸੇਵਾ ਇਸ ਚੀਜ਼ ਨੂੰ ਕਿਹਾ ਜਾਂਦਾ ਕਿ ਜੇ ਤੁਹਾਡੇ ਜਾਣ ਨਾਲ ਕਿਤੇ ਵੀ ਸਰਕਾਰੀ ਦਰਬਾਰੇ ਕਿਸੇ ਦਾ ਕੰਮ ਆਸਾਨ ਹੋ ਜਾਂਦਾ, ਤਾਂ ਉਹ ਇੱਕ ਰਾਜਨੀਤੀ ਸੇਵਾ ਉਸ ਚੀਜ਼ ਨੂੰ ਮੰਨਿਆ ਜਾਂਦਾ ਹੈ, ਨਾ ਕਿ ਕੋਈ ਹੋਰ ਕੋਈ ਇਹ ਚੀਜ਼ ਦਾ ਕੋਈ ਪਹਿਲੂ ਹੈ। ਅਤੇ ਮੈਂ ਪਾਰਟੀ ਹਾਈ ਕਮਾਂਡ ਦੇ ਵਿਚਾਰਾਂ ਦੇ ਉੱਤੇ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਭਾਈ ਕੰਮ ਕਰੋਗੇ?
ਜੀ ਵੇਖੋ, ਆਪਣੀ ਇੱਕ ਦੋ ਦਿਨਾਂ 'ਚ ਮੀਟਿੰਗ ਲਈ ਸਾਨੂੰ ਬੁਲਾਇਆ ਜਾਣਾ, ਰਾਤੀ ਵੀ ਮੈਸੇਜ ਆਇਆ ਸੀਗਾ। ਜੋ ਵੀ ਅਧਿਕਾਰ ਐਨੀਮਲ ਬੋਰਡ ਦੇ ਵਿੱਚ ਮੈਂਬਰਾਂ ਦੇ, ਚੇਅਰਮੈਨ ਸਾਹਿਬ ਔਰ ਸਾਡੇ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਸਾਡੇ ਮਹਿਕਮੇ ਦੇ, ਜੋ ਵੀ ਅਧਿਕਾਰ ਖੇਤਰ ਹੈ ਸਾਡਾ, ਜੋ ਵੀ ਕੰਮ ਮੇਰੇ ਜ਼ਿਲ੍ਹੇ ਦੇ ਹੋਣਗੇ, ਮੈਂ ਪੂਰੇ ਤਨਦੇਹੀ ਨਾਲ ਉਹ ਕੰਮ ਕਰਾਂਗਾ ਵੀ ਜਿਹਦੇ ਨਾਲ ਸਾਡੇ ਕਿਸਾਨ ਵੀਰਾਂ ਨੂੰ, ਭਾਵੇਂ ਕੋਈ ਮੱਛੀ ਪਾਲਣ ਨਾਲ ਸੰਬੰਧ ਰੱਖਦਾ, ਚਾਹੇ ਕੋਈ ਬੱਕਰੀ ਪਾਲਣ ਅਤੇ ਗਾਈਆਂ ਦੇ ਫਾਰਮ ਹੈ ਲੋਕਾਂ ਦੇ, ਜੋ ਵੀ ਸੰਭਵ ਹੋ ਸਕੇ ਮੈਂ ਵੱਧ ਤੋਂ ਵੱਧ ਉਹ ਕੰਮ ਕਰਾਂਗਾ।
ਕਹਿਣਾ ਚਾਹੋਗੇ?
ਵੇਖੋ ਜੀ, ਇਹ ਤਾਂ ਇੱਥੇ ਸਾਰੇ ਮੇਰੇ ਵੀਰ ਸਤਿਕਾਰਯੋਗ ਨੇ, ਜਿਨ੍ਹਾਂ ਨੇ ਬੂਥ ਲੈਵਲ 'ਤੇ ਮਿਹਨਤ ਕੀਤੀ ਹੈ, ਬੂਥ ਲਗਾਏ ਸੀ ਜਦੋਂ ਕੋਈ ਆਮ ਆਦਮੀ ਪਾਰਟੀ ਦਾ ਬਸਤਾ ਨਹੀਂ ਸੀ ਫੜ ਕੇ ਰਾਜੀ, ਲੋਕਾਂ ਨੇ ਬੂਥ ਲਗਾਏ ਸੀ ਔਰ ਕੋਈ ਵੀ ਰੈਲੀ, ਕੋਈ ਵੀ ਪ੍ਰੋਗਰਾਮ ਆਪਣੇ ਨਹੀਂ ਛੱਡਿਆ ਆਮ ਆਦਮੀ ਪਾਰਟੀ ਦਾ, ਉਹਨੂੰ ਬਾਖੂਬੀ ਆਪਣੀ ਡਿਊਟੀ ਨੂੰ ਨਿਭਾਇਆ ਕਿ ਹਰ ਬੰਦੇ ਨੂੰ ਮਤਲਬ ਪਾਰਟੀ ਜਿਹੜੀ ਹੈ ਐਡਜਸਟ ਕਰੂਗੀ, ਹਰ ਬੰਦੇ ਨੂੰ ਉਹਦਾ ਬਣਦਾ ਮਾਣ ਸਨਮਾਨ। ਕਈਆਂ ਨੇ ਇਹਨਾਂ ਵਿੱਚੋਂ ਸਰਪੰਚ ਬਣਨਾ, ਕਈਆਂ ਨੇ ਬਲਾਕ ਸੰਮਤੀ ਮੈਂਬਰ ਬਣਨਾ, ਕਈਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਨਾ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਉਪ ਚੇਅਰਮੈਨ, ਬਲਾਕ ਸੰਮਤੀ ਦੇ ਚੇਅਰਮੈਨ, ਉਪ ਚੇਅਰਮੈਨ। ਇਹ ਸਾਰਾ ਹੀ ਜੋ ਕਾਬਲ ਬੰਦਾ ਹੋਊਗਾ, ਆਪਣੇ ਲੋਕਾਂ ਦੇ ਪਿੰਡ ਦੇ ਵਿੱਚ ਕੰਮ ਕਰਵਾਊਗਾ ਔਰ ਲਗਾਤਾਰ ਮਿਹਨਤ ਕਰਦਾ ਆ ਰਿਹਾ, ਸਾਰਿਆਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਊਗਾ। ਔਰ ਮੇਰੀ ਵੀ ਇਹ ਡਿਊਟੀ ਪਾਰਟੀ ਹਾਈ ਕਮਾਂਡ ਵੱਲੋਂ ਵੀ ਹਰ ਇੱਕ ਨੂੰ ਮੈਂ ਨਾਲ ਲੈ ਕੇ ਚੱਲਾਂਗਾ, ਕੋਈ ਭੇਦਭਾਵ ਨਹੀਂ ਕਰਾਂਗਾ। ਔਰ ਸਾਰਿਆਂ ਨੂੰ ਉੱਚੇ ਅਹੁਦੇ ਨਹੀਂ ਹੁੰਦੇ, ਸਾਰਿਆਂ ਨੂੰ ਛੋਟੇ ਅਹੁਦੇ ਵੀ ਨਹੀਂ ਹੁੰਦੇ, ਹਰ ਇੱਕ ਦਾ ਜੋ ਉਹਦੀ ਮਿਹਨਤ ਹੋਊਗੀ, ਉਹਦਾ ਪੂਰਾ ਪੂਰਾ ਪਾਰਟੀ ਕੋਲੋਂ ਮੁੱਲ ਪਵਾਵਾਂਗੇ ਔਰ ਪਾਰਟੀ ਨੂੰ ਬੁਲੰਦੀਆਂ 'ਤੇ ਲੈ ਕੇ ਜਾਵਾਂਗੇ।